ਨਵੇਂ ਘਰ ਤੇ ਲੱਖਾਂ ਰੁਪਏ ਲਗਾ ਕੇ ਗੁਆਂਢੀਆਂ ਤੋਂ ਕਰਾਈ ਥੂ ਥੂ। ਅਕਸਰ ਹੀ ਕੁਝ ਲੋਕ ਐਦਾਂ ਦੇ ਹੁੰਦੇ ਨੇ ਜੋ ਆਪਣਾ ਕੰਮ ਤਾਂ ਕਰਵਾ ਲੈਂਦੇ ਨੇ ਪਰ ਪੈਸੇ ਨਹੀਂ ਦਿੰਦੇ, ਜਿਵੇਂ ਕਿ ਇਸ ਘਰ ਵਾਲੇ ਨੇ ਕੀਤਾ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਨਵੇਂ cupboard ਨੂੰ ਕਟਰ ਨਾਲ ਵੱਢ ਰਿਹਾ ਹੈ। ਦਰਅਸਲ ਇਹ ਮੁੰਡਾ ਲੱਕੜ ਦਾ ਮਿਸਤਰੀ ਹੈ ਅਤੇ ਇਸ ਘਰ ਵਾਲੇ ਨੇ ਸਾਰਾ ਹੀ ਲੱਕੜ ਦਾ ਕੰਮ ਇਸ ਮੁੰਡੇ ਤੋਂ ਕਰਵਾਇਆ ਸੀ। ਕੰਮ ਕਰਵਾਉਣ ਤੋਂ ਪਹਿਲਾਂ ਰੇਟ ਅਤੇ ਕੀ ਕੀ ਕਰਨਾ ਹੈ ਉਸ ਦੀ ਸਾਰੀ ਗੱਲ ਹੋ ਗਈ ਸੀ, ਪਰ ਜਦੋਂ ਲੱਕੜ ਵਾਲੇ ਮਿਸਤਰੀ ਨੇ ਸਾਰੇ ਘਰ ਦਾ ਕੰਮ ਖਤਮ ਕਰ ਦਿੱਤਾ ਅਤੇ ਆਪਣੇ ਪੈਸੇ ਮੰਗਣ ਲੱਗਿਆ ਤਾਂ ਇਹ ਘਰ ਵਾਲਾ ਉਸ ਨੂੰ ਬਹਾਨੇ ਲਾਉਣ ਲੱਗਾ ਅਤੇ ਮਿਸਤਰੀ ਦੇ ਗੇੜੇ ਮਰਵਾਉਂਦਾ ਰਿਹਾ। ਜਦੋਂ ਕਈ ਵਾਰ ਮੰਗਣ ਤੋਂ ਬਾਅਦ ਪੈਸੇ ਨਾ ਦਿੱਤੇ ਤਾਂ ਅੱਕਿਆ ਹੋਇਆ ਮਿਸਤਰੀ ਆਪਣੇ ਘਰ ਗਿਆ, ਕਟਰ ਚੱਕ ਲਿਆਇਆ ਅਤੇ ਚੁੱਪਚਾਪ ਕਮਰੇ ਵਿੱਚ ਵੜ ਕੇ cupboard ਦੇ ਪੱਲੇ ਵੱਢਣ ਲੱਗ ਗਿਆ। ਜਦੋਂ ਇਹ ਘਰ ਵਾਲੇ ਨੂੰ ਪਤਾ ਲੱਗਿਆ ਤਾਂ ਉਸਨੇ ਆਪਣੇ ਆਂਢੀ ਗੁਆਂਢੀ ਇਕੱਠੇ ਕਰ ਲਏ, ਪਰ ਜਦੋਂ ਗੁਆਂਢੀਆਂ ਨੂੰ ਸਾਰੀ ਗੱਲ ਦਾ ਪਤਾ ਲੱਗਿਆ ਤਾਂ ਗੁਆਂਢੀ ਵੀ ਮਿਸਤਰੀ ਵੱਲ ਹੋ ਗਏ ਅਤੇ ਘਰ ਵਾਲੇ ਨੂੰ ਕਹਿੰਦੇ ਕਿ ਜਦੋਂ ਤੁਸੀਂ ਪੈਸੇ ਨਹੀਂ ਦੇਣੇ ਸੀ ਫਿਰ ਮਿਸਤਰੀ ਤੋਂ ਕੰਮ ਕਿਉਂ ਕਰਵਾਇਆ? ਜਿਸ ਤੋਂ ਬਾਅਦ ਮਿਸਤਰੀ ਨੂੰ ਸਾਰੇ ਪੈਸੇ ਵੀ ਮਿਲ ਗਏ ਤੇ ਘਰ ਵਾਲੇ ਨੇ ਆਪਣਾ ਨੁਕਸਾਨ ਵੀ ਕਰਵਾ ਲਿਆ। ਸੋ ਇਹੋ ਜਿਹੇ ਲੋਕ ਵੀ ਦੁਨੀਆ ਤੇ ਹੁੰਦੇ ਨੇ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।